ਹੈਲੋ, ਕਿਵੇਂ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਿੰਦੂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈ sahib Khushi vlog। ਅੱਜ ਜਿਹੜੀ ਵੀਡੀਓ ਹੈ ਨਾ, ਬਹੁਤ ਵਧੀਆ ਹੈ, ਕਿਉਂਕਿ ਮੈਂ ਨਾ 2-3 ਦਿਨ ਛੱਡ ਕੇ ਨਾ facial ਕਰਦੀ ਰਹਿੰਦੀ ਹਾਂ ਤੇ ਮੈਂ ਜ਼ਿਆਦਾਤਰ ਦੁੱਧ ਔਰ ਦਹੀਂ ਦਾ facial ਹੀ ਕਰਕੇ ਆਪਣੇ ਸਕਿਨ ਨੂੰ ਜਿਹੜਾ ਨਾ ਬ੍ਰਾਈਟ ਬਣਾ ਕੇ ਰੱਖਦੀ ਹਾਂ, ਕਿਉਂਕਿ ਜਿਹੜਾ ਦੁੱਧ ਦਹੀਂ ਦਾ facial ਹੁੰਦਾ ਨਾ, ਇੱਕਦਮ ਡਰਾਈਨੈਸ ਜਿਹੜੀ ਹੁੰਦੀ ਨਾ, ਉਹਦਾ ਪਤਾ ਨਹੀਂ ਚੱਲਦਾ ਡਰਾਈਨੈਸ ਗਈ ਤੇ ਗਈ ਕਿੱਥੇ। ਇੱਕਦਮ ਜਿਹੜਾ ਚਿਹਰਾ ਹੈ ਨਾ, ਸ਼ੀਸ਼ੇ ਵਾਂਗੂ ਲਿਸ਼ਕ ਜਾਂਦਾ ਹੈ, ਠੀਕ ਹੈ। ਰਾਤ ਨੂੰ ਕਰ ਲਓ, ਦਿਨੇ ਕਰ ਲਓ, ਸਵੇਰੇ ਉੱਠਦਿਆਂ ਕਰ ਲਓ, ਜਿਸ ਟਾਈਮ ਮਰਜ਼ੀ ਕਰ ਲਓ, ਠੀਕ ਹੈ। ਜਿਵੇਂ ਅਚਾਨਕ ਕੋਈ ਫੈਸਟੀਵਲ ਆ ਜਾਂਦਾ, ਅਚਾਨਕ ਕੋਈ ਪ੍ਰੋਗਰਾਮ ਆ ਜਾਂਦਾ, ਤੇ ਸਾਨੂੰ ਇਸ facial ਇੱਕ ਹੁੰਦਾ ਕਿ ਸਾਨੂੰ ਸਕਿਨ ਕੇਅਰ ਦੀ ਜ਼ਰੂਰਤ ਪੈਂਦੀ ਹੈ, ਠੀਕ ਹੈ। ਇਸ ਤੋਂ ਬਿਹਤਰ ਸਕਿਨ ਕੇਅਰ ਹੋਰ ਕੋਈ ਨਹੀਂ ਹੈਗੀ। ਇਹਦੇ ਲਈ ਤੁਸੀਂ ਕੀ ਲੈਣਾ ਹੈਗਾ? ਪਹਿਲਾਂ ਲੈਣਾ ਹੈਗਾ ਇਹ ਤੁਸੀਂ ਦਹੀਂ, ਚਾਹੇ ਤੁਸੀਂ ਇੱਦਾਂ ਡੱਬੀ ਵਾਲਾ ਦਹੀਂ ਲੈ ਲਓ, ਮਾਰਕੀਟ ਵਾਲਾ, ਚਾਹੇ ਤੁਸੀਂ ਆਪਣੇ ਘਰ ਦਾ ਜਿਹੜਾ ਫਰੈਸ਼ ਦਹੀਂ ਹੁੰਦਾ ਜੰਮਿਆ, ਉਹ ਲੈ ਸਕਦੇ ਹੋ, ਠੀਕ ਹੈ। ਮੈਂ ਇਸ ਟਾਈਮ ਮੇਰੇ ਕੋਲ ਪਿਆ ਹੋਇਆ ਹੈ ਮਾਰਕੀਟ ਵਾਲਾ ਦਹੀਂ, ਠੀਕ ਹੈ। ਜਿੰਨਾ ਕੁ ਮੈਨੂੰ ਚਾਹੀਦਾ ਉਨਾ ਕੁ ਆਪਾਂ ਇਹਦੇ ਵਿੱਚ ਦਹੀਂ ਲੈ ਲਿਆ ਹੈ। ਦਹੀਂ ਜਿਹੜਾ ਹੁੰਦਾ ਨਾ, ਮੈਂ ਕਹਿੰਦੀ ਸਕਿਨ ਵਾਸਤੇ ਇੱਕ ਨਾ ਇੱਕ ਵਰਦਾਨ ਹੈ, ਇੱਕ ਬਹੁਤ ਹੀ ਵਧੀਆ ਚੀਜ਼ ਹੈ। ਇੱਕ ਸਕਿਨ ਨੂੰ ਨਾ ਇੱਕ ਇੰਨਾ ਨਿਖਾਰ, ਇੰਨਾ ਬ੍ਰਾਈਟ ਕਰ ਦਿੰਦੀ ਹੈ ਨਾ, ਬਹੁਤ ਵਧੀਆ। ਦੂਜੀ ਚੀਜ਼ ਹੈਗੀ ਹੈ ਜਿਹਨੂੰ ਆਪਾਂ ਕਹਿੰਦੇ ਆ ਵਟਣਾ, ਉਪਟਨ, ਠੀਕ ਹੈ। ਜਦੋਂ ਵਿਆਹ ਹੁੰਦੇ ਨੇ ਕੁੜੀਆਂ ਦੇ, ਮੁੰਡਿਆਂ ਦੇ, ਉਹਨਾਂ ਨੂੰ ਵਟਣਾ ਆਪਾਂ ਲਗਾਉਂਦੇ ਹਾਂ ਨਾ, ਜਿਹੜੇ ਕਹਿੰਦੇ ਆ ਵਟਣਾ ਲਗਾਉਣਾ, ਹੈ ਨਾ। ਤੇ ਉਹ ਵਟਣਾ ਜਿਹੜਾ ਹੁੰਦਾ ਉਹ ਤੁਹਾਨੂੰ ਪਤਾ ਦਹੀਂ ਔਰ ਵਟਣਾ ਜਿਹੜਾ ਕਿਉਂ ਲਗਾਉਂਦੇ ਨੇ? ਕਿਉਂਕਿ ਇਹਦੇ ਨਾਲ ਸਕਿਨ ਜਿਹੜੀ ਇੰਨੀ ਨਿਖਰ ਜਾਂਦੀ, ਇੰਨੀ ਚਮਕ ਆਉਂਦੀ ਹੈ ਨਾ। natural facial ਹੈ ਆਪਣਾ, ਠੀਕ ਹੈ। ਸਾਰੇ ਹੀ ਜਿੰਨੇ ਵੀ ਤੁਸੀਂ ਪਾਰਲਰ, ਜਿੰਨੇ ਵੀ ਤੁਸੀਂ ਟਰੀਟਮੈਂਟ ਕਰਵਾਉਂਦੇ ਹੋ, ਜਿੰਨੇ ਵੀ ਤੁਸੀਂ ਸੈਲੂਨ ਜਾ ਕੇ ਆਪਣੇ facial ਕਰਵਾਉਂਦੇ, ਉਹਦੇ ਨਾਲੋਂ ਹਜ਼ਾਰਾਂ ਗੁਣਾ ਚੰਗਾ ਉਪਟਨ ਔਰ ਦਹੀਂ ਜਿਹੜਾ ਆਪਾਂ ਵਿਆਹ ਟਾਈਮ ਲਗਾਉਂਦੇ ਆ, ਠੀਕ ਹੈ। ਇੱਕ ਚਮਚਾ ਇੱਥੇ ਮੈਂ ਜਿੰਨਾ ਕੁ ਜਾਣੀ ਕਿ ਰਿਕਾਰਡਿੰਗ, ਜਿੰਨੀ ਕਿ ਆਪਣੀ ਫੇਸ ਦੇ ਅਕੋਰਡਿੰਗ ਆਪਾਂ ਲੈ ਲੈਣਾ ਇੱਥੇ ਉਪਟਨ। ਇਹ ਦੇਖੋ, ਇਦਾਂ ਦਾ ਹੁੰਦਾ ਵਟਣਾ, ਠੀਕ ਹੈ। ਘਰੇ ਵੀ ਬਣਾਉਣਾ ਮੈਂ ਤੁਹਾਨੂੰ ਦੱਸੂੰਗੀ ਕਿਸ ਤਰੀਕੇ ਨਾਲ ਆਪਾਂ ਘਰੇ ਹੀ ਇਹ ਵਟਣਾ ਬਣਾ ਸਕਦੇ, ਅਗਰ ਤੁਹਾਨੂੰ ਨਹੀਂ ਮਿਲਦਾ ਹੈਗਾ। ਵੈਸੇ ਆਨਲਾਈਨ ਮਿਲ ਜਾਂਦਾ ਹੈ, ਪੰਸਾਰੀਆਂ ਤੋਂ ਵੀ ਮਿਲ ਜਾਂਦਾ, ਕਿਸੇ ਵੀ ਜਿਹੜੀ ਹੁੰਦੀ ਹੈ ਨਾ, ਮਤਲਬ ਕਿ ਜਿਹੜੀ ਮਨਿਆਰੀ ਵਾਲੀ ਸ਼ੋਪ ਹੁੰਦੀ ਉੱਥੋਂ ਵੀ ਮਿਲ ਜਾਂਦਾ ਹੈ। ਔਰ ਤੁਹਾਨੂੰ ਮਿਲ ਜਾਂਦਾ ਇਹ ਵਾਲਾ, ਜਿੱਦਾਂ ਕਿਹੜੀਆਂ ਸ਼ੋਪਾਂ ਹੁੰਦੀਆਂ ਨੇ ਕਾਫੀ, ਮਤਲਬ ਕਿ ਮਿਲ ਜਾਂਦਾ ਪੰਸਾਰੀਆਂ ਤੋਂ ਵੀ, ਸੋਰੀ। ਦੂਜਾ ਲੈਣਾ ਆਪਾਂ ਮਸੂਰ ਦੀ ਦਾਲ, ਮਸਰ ਦੀ ਦਾਲ ਦਾ ਪਾਊਡਰ, ਠੀਕ ਹੈ। ਇਹ ਵੀ ਤੁਸੀਂ ਆਪਣੇ ਘਰੇ ਹੀ ਪੀਸ ਕੇ ਰੱਖ ਸਕਦੇ ਹੋ। ਮਸਰ ਦੀ ਦਾਲ ਜਿਹੜੀ ਹੁੰਦੀ, ਵਾਓ, ਇੰਨਾ ਬੈਸਟ ਕਰ ਦਿੰਦੀ ਹੈ ਨਾ ਕਲਰ, ਇੰਨੀ ਚਮਕ ਚਿਹਰੇ ਦੀ ਵਧਾ ਦਿੰਦੀ ਹੈ ਨਾ, ਪੋਲਿਸ਼ ਕਰ ਦਿੰਦੀ ਇੱਕਦਮ। ਕੋਰੀਅਨ, ਜਪਾਨੀਜ਼ ਟਾਈਪ ਜਿਹੜੀ ਸਕਿਨ ਹੁੰਦੀ ਹੈ ਨਾ, ਜੈਪਨੀਜ਼ ਜਿਹਨੂੰ ਸਕਿਨ ਕਹਿੰਦੇ ਆ, ਉਹ ਸਕਿਨ ਹੋ ਜਾਂਦੀ ਹੈ ਸਾਡੀ ਇੱਕਦਮ। ਤੇ ਇਹਦੇ ਵਿੱਚ ਪਾਉਣਾ ਆਪਾਂ ਟਮਾਟਰ ਦਾ ਰਸ, ਠੀਕ ਹੈ। ਇਸ ਤਰੀਕੇ ਨਾਲ ਟਮਾਟਰ ਦਾ ਪਲਪ ਪਾ ਲੈਣਾ ਹੈ, ਠੀਕ ਹੈ। ਮੈਂ ਕਹਿੰਦੀ ਤੁਸੀਂ ਨਾ ਇੱਕ ਦਿਨ ਛੱਡ ਕੇ ਇਹ ਵਾਲਾ facial ਕਰਦੇ ਹੀ ਰਹੋ, ਡੇਲੀ ਵੀ ਕਰੋ ਤਾਂ ਵੀ ਕੋਈ ਚੱਕਰ ਨਹੀਂ ਹੈਗਾ। ਤੁਹਾਡੀ ਸਕਿਨ ਇੱਕਦਮ ਐਨ ਸਾਫ਼ ਰਹੇਗੀ, ਜਵਾਨ ਰਹੇਗੀ, ਰਿੰਕਲ ਫਰੀ ਰਹੇਗੀ, ਝੁਰੜੀਆਂ ਝਾੜੀਆਂ ਕਿਤੇ ਦੂਰ ਦੀ ਗੱਲ ਹੋ ਜਾਵੇਗੀ, ਠੀਕ ਹੈ। ਤੇ ਸਕਿਨ ਇੱਕਦਮ ਬ੍ਰਾਈਟ ਰਹੇਗੀ। ਆਹ ਦੇਖੋ ਕਿੰਨੀ ਵਧੀਆ ਬਣ ਕੇ ਕਰੀਮ ਹੋ ਗਈ ਹੈ ਸਾਡੀ ਰੈਡੀ, facial ਕਰੀਮ। ਮਸਰ ਦੀ ਦਾਲ, ਦਹੀਂ, ਟਮਾਟਰ ਐਂਡ ਉਪਟਨ ਵਟਣਾ, ਬਹੁਤ ਵਧੀਆ ਹੈ, ਤੁਸੀਂ ਕਦੀ ਲਗਾ ਕੇ ਦੇਖਿਓ, ਇੱਕ ਹਫਤਾ ਡੇਲੀ ਲਗਾ ਕੇ ਦੇਖਿਓ। ਜਿਨ੍ਹਾਂ ਦੇ ਕਾਲਾਪਨ ਹੈ, ਜਿਨ੍ਹਾਂ ਦੇ ਮੈਲ ਜੰਮੀ ਹੋਈ ਹੈ, ਜਿਨ੍ਹਾਂ ਦੇ ਸ਼ਾਈਨਿੰਗ ਨਹੀਂ ਹੈਗੀ ਚਿਹਰੇ ਤੇ, ਜਿਨ੍ਹਾਂ ਦੇ ਕਈ ਵਾਰ ਨਾ ਫੋਰਹੈੱਡ ਹੁੰਦੇ ਨੇ ਨਾ, ਮੱਥਾ, ਜਾਣੀ ਕਿ ਇੱਥੇ ਇੱਥੇ ਤਾਂ ਕਾਲੀ ਕਾਲੀ ਮੈਲ ਜੰਮੀ ਹੁੰਦੀ ਹੈ, ਉਹ ਠੀਕ ਹੋ ਜਾਏਗੀ। ਕਈਆਂ ਦੇ ਇਹ ਚੀਜ਼ਾਂ ਤੇ ਕਾਲਾਪਨ ਹੁੰਦਾ ਹੈ, ਬਿਲਕੁਲ ਰਿਮੂਵ ਕਰ ਦੇਗੀ। ਤੁਸੀਂ ਮੇਰੇ ਕਹਿਣ ਤੇ ਇੱਕ ਹਫਤਾ ਇਹ ਵਾਲਾ facial ਕਰਕੇ ਦੇਖਿਓ, ਫਿਰ ਤੁਸੀਂ ਦੇਖਿਓ ਤੁਹਾਡੀ ਸਕਿਨ ਕਿੰਨੀ ਇੱਕਦਮ ਬ੍ਰਾਈਟ ਬਣ ਜਾਏਗੀ, ਇੱਕਦਮ ਚਮਕੀਲੀ ਹੋ ਜਾਵੇਗੀ, ਠੀਕ ਹੈ। ਇਹ ਮਤਲਬ ਕਿ 100 facial ਵੀ ਕਰ ਲੋਗੇ ਨਾ ਜਾ ਕੇ ਪਾਰਲਰ ਵਿੱਚ, ਉਹਦੇ ਨਾਲੋਂ ਕਿਤੇ ਹਜ਼ਾਰ ਗੁਣਾ ਜ਼ਿਆਦਾ ਵਧੀਆ facial ਹੋਣ ਵਾਲਾ ਹੈ। ਤੇ ਜ਼ਰੂਰ ਕਰਨਾ, ਠੀਕ ਹੈ। ਮੇਰੇ ਨਾਲ ਨਾਲ ਟਰਾਈ ਕਰੋ, ਠੀਕ ਹੈ। ਵੀਡੀਓ ਸੇਵ ਕਰ ਲੈਣਾ, ਦੇਖਦਾ ਰਹਿਣਾ ਕਿਹੜੀ ਕਿਹੜੀ ਮੈਂ ਚੀਜ਼ਾਂ ਪਾਈਆਂ ਨੇ, ਕਿਹੜੀ ਚੀਜ਼ਾਂ ਪਾ ਕੇ ਆਪਾਂ facial ਕਰ ਰਹੇ ਹਾਂ। ਦਹੀਂ ਦੇ ਵਿੱਚ ਬਸ ਆਪਾਂ ਦੋ ਤਿੰਨ ਚੀਜ਼ਾਂ ਮਿਕਸ ਕੀਤੀਆਂ ਤੇ ਬਣ ਕੇ ਰੈਡੀ ਹੋ ਗਈ ਆਪਣੀ ਇਹ ਵਾਲੀ ਕਰੀਮ। ਹਜ਼ਾਰਾਂ ਲੱਖਾਂ ਵਾਲੀ ਕਰੀਮ ਬਣ ਕੇ ਹੋ ਗਈ ਰੈਡੀ। ਫੇਸ ਬਿਲਕੁਲ ਵਾਸ਼ ਹੋਣਾ ਚਾਹੀਦਾ, ਕੋਈ ਵੀ ਮੇਕਅਪ ਨਹੀਂ ਲੱਗਾ ਹੋਣਾ ਚਾਹੀਦਾ, ਠੀਕ ਹੈ। ਤੇ ਇਸ ਤਰੀਕੇ ਨਾਲ ਆਪਾਂ ਕਰ ਲੈਣੀ ਹੈਗੀ ਹੈ ਫੇਸ ਦੀ ਮਸਾਜ। ਫੇਸ ਬਿਲਕੁਲ ਕਲੀਨ ਹੋਣਾ ਚਾਹੀਦਾ। ਮੇਰਾ ਦੇਖ ਲਓ, ਕੋਈ ਮੇਕਅਪ ਨਹੀਂ ਲੱਗਾ, ਵਿਦਆਊਟ ਮੇਕਅਪ ਤੇ ਵਿਦਆਊਟ ਫਿਲਟਰ, ਠੀਕ ਹੈ। ਆਪਾਂ ਫਿਲਟਰ ਵੀ ਨਹੀਂ ਇਸਤੇਮਾਲ ਕਰਦੇ ਤੇ ਜਿੱਦਾਂ ਦੀ ਆਪਣੀ ਸਕਿਨ ਹੈਗੀ ਨੈਚੁਰਲ, ਉਦਾਂ ਦੀ ਹੀ ਤੁਹਾਨੂੰ ਦਿਖਾਉਂਦੇ ਹਾਂ, ਕਿਉਂਕਿ ਦੇਖੋ ਮੈਂ ਨਾ ਕਿਸੇ ਨੂੰ ਵਹਿਮ ਭਰਮ 'ਚ ਨਹੀਂ ਰੱਖਣਾ ਚਾਹੁੰਦੀ, ਠੀਕ ਹੈ। ਵੀ ਕੋਈ ਮਤਲਬ ਕਿ ਇਹ ਸਮਝੇ ਕਿ ਫਿਲਟਰ ਲਗਾ ਕੇ ਵੀ ਇਹਨਾਂ ਦੀ ਸਕਿਨ ਸ਼ਾਇਦ ਸਾਫ਼ ਲੱਗ ਰਹੀ ਹੈ ਤੇ ਸਾਡੀ ਨਹੀਂ ਲੱਗੇਗੀ। ਆਪਾਂ ਇਸ ਕਰਕੇ ਨੈਚੁਰਲ ਜੋ ਵੀ ਹੈਗਾ ਨੈਚੁਰਲ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਸੋਹਣਾ ਜਿਹਾ ਕਮੈਂਟ ਕਰਕੇ ਵੀਡੀਓ ਲਾਈਕ ਵੀ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ, ਠੀਕ ਹੈ। ਇਸ ਤਰੀਕੇ ਨਾਲ ਦੇਖੋ, ਪਹਿਲਾਂ ਤੁਸੀਂ ਲਗਾ ਲੈਣੀ, ਨੈਕ ਤੇ ਲਗਾ ਸਕਦੇ ਹੋ, ਬਾਜੂ ਤੇ ਲਗਾ ਸਕਦੇ ਹੋ, ਹੱਥਾਂ ਪੈਰਾਂ ਤੇ, ਜਿੱਥੇ ਵੀ ਮਤਲਬ ਕਿ ਤੁਸੀਂ ਚਾਹੋ ਲਗਾ ਸਕਦੇ ਹੋ। ਨਹਾਉਣ ਤੋਂ ਪਹਿਲਾਂ ਵੀ ਤੁਸੀਂ ਇਹ ਵਾਲਾ facial ਕਰ ਸਕਦੇ ਹੋ, ਠੀਕ ਹੈ। ਕਿਤੇ ਵੀ ਅਚਾਨਕ ਫੰਕਸ਼ਨ, ਅਚਾਨਕ ਤੁਹਾਨੂੰ ਕੋਈ ਵੀ ਪਾਰਟੀ ਆ ਜਾਂਦੀ ਹੈ ਤਾਂ ਤੁਸੀਂ ਇਹ ਵਾਲਾ facial ਕਰਕੇ ਆਪਣਾ ਰੂਪ ਜਿਹੜਾ ਇੱਕਦਮ ਨਿਖਾਰ ਸਕਦੇ ਹੋ ਦੁਲਹਨ ਵਾਂਗ, ਠੀਕ ਹੈ। ਕਿਉਂਕਿ ਚਿਹਰਾ ਸੋਹਣਾ ਹੋਵੇ ਨਾ, ਸੂਟ ਪਾਏ ਵੀ ਤਾਂ ਹੀ ਜੱਚਦੇ ਨੇ। ਸੂਟ ਤੁਸੀਂ ਭਾਵੇਂ ਲੱਖ ਰੁਪਏ ਵਾਲਾ ਪਾ ਲਓ, ਜੇ ਚਿਹਰੇ ਤੇ ਚਮਕ ਨਹੀਂ ਨਾ ਹੈਗੀ, ਸੱਚੀ ਗੱਲ ਹੈ, ਸੂਟ ਪਾਏ ਦਾ ਕੋਈ ਫਾਇਦਾ ਨਹੀਂ ਹੈਗਾ। ਤੇ ਜੇ ਚਿਹਰੇ ਤੇ ਚਮਕ ਹੈ, ਸੂਟ ਭਾਵੇਂ ਤੁਸੀਂ 100 ਵਾਲਾ 150 ਵਾਲਾ ਵੀ ਪਾ ਲਓਗੇ ਨਾ, ਤਾਂ ਵੀ ਤੁਸੀਂ ਇੱਕਦਮ ਇੰਨੇ ਸੋਹਣੇ ਲੱਗੋਗੇ ਨਾ, ਸਾਰਿਆਂ ਦੀ ਨਜ਼ਰ ਤੁਹਾਡੇ ਚਿਹਰੇ ਤੇ ਹਟਣੀ ਨਹੀਂ ਹੈਗੀ। ਸਾਰੇ ਖੜ੍ਹ ਖੜ੍ਹ ਕੇ ਪੁੱਛਣਗੇ ਕੀ ਟ੍ਰੀਟਮੈਂਟ ਕਰਦੇ ਹੋ, ਕੀ ਲਗਾਉਂਦੇ ਹੋ ਚਿਹਰੇ ਤੇ, ਕਿਹੜੇ ਸੈਲੂਨ 'ਚ ਜਾ ਕੇ ਤੁਸੀਂ facial ਕਰਵਾਉਂਦੇ ਹੋ। ਤੇ ਫਿਰ ਤੁਸੀਂ ਕੀ ਕਹਿਣਾ ਹੈ? ਨਹੀਂ ਜੀ, ਆਪਾਂ ਤੁਹਾਨੂੰ ਲਿੰਕ ਦਿੰਦੇ ਹਾਂ ਚੈਨਲ ਦਾ, ਸਾਹਿਬ ਖੁਸ਼ੀ ਚੈਨਲ ਹੈਗਾ, ਬਿੰਦੂ ਨਾਮ ਦੀ ਜਿਹੜੇ ਹੈਗੇ ਨੇ ਦੀਦੀ, ਉਹ ਸਾਨੂੰ ਦੱਸਦੇ ਹੁੰਦੇ ਨੇ facial, ਠੀਕ ਹੈ ਜੀ। ਹਾਂ ਦੇਖੋ, ਬਹੁਤ ਵਧੀਆ, ਸੱਚੀ ਗੱਲ, ਇੰਨਾ ਵਧੀਆ ਕਰੀਮ, ਇੰਨੀ ਖੁਸ਼ਬੂ ਵੀ ਇੰਨੀ ਵਧੀਆ ਆਉਣ ਲੱਗ ਜਾਂਦੀ ਹੈ ਨਾ ਵਟਣੇ ਦੀ, ਬਹੁਤ ਵਧੀਆ। ਤੇ ਮਸਰ ਦੀ ਦਾਲ ਜਿਹੜੀ ਹੁੰਦੀ ਉਹ ਤੁਹਾਡੇ ਚਿਹਰੇ ਨੂੰ ਇੱਕਦਮ ਪਾਲਿਸ਼ ਕਰ ਦਿੰਦੀ, ਓਪਨ ਪੋਰਸ ਤੁਹਾਡੇ ਬਿਲਕੁਲ ਠੀਕ ਕਰ ਦਿੰਦੀ ਹੁੰਦਾ ਨਾ, ਛੋਟੇ ਛੋਟੇ ਗੱਡੇ ਪੈਣੇ ਸ਼ੁਰੂ ਹੋ ਜਾਂਦੇ ਨੇ, ਛਾਈਆਂ, ਪਿਗਮੈਂਟੇਸ਼ਨ ਸਾਰਾ ਹੀ ਰਿਮੂਵ ਕਰ ਦੇਗੀ, ਠੀਕ ਹੈ। ਗੰਦੀਆਂ ਛਾਈਆਂ ਨੇ ਉਹ ਤੁਸੀਂ ਵੀਡੀਓ ਦੇਖ ਸਕਦੇ ਹੋ, ਆਪਾਂ ਮਲੇਠੀ ਤੇ ਪਾਈਆਂ ਹੁੰਦੀਆਂ ਨੇ ਤੇ ਹੋਰ ਮੈਂ ਪਾ ਦੇਵਾਂਗੀ ਮਲੇਠੀ ਤੇ ਤੁਹਾਡੀਆਂ ਛਾਈਆਂ ਠੀਕ ਕਰਨੀਆਂ ਨੇ। ਹੁਣ ਗਰਮੀ ਗਰਮੀ ਸਾਰੀ ਤੁਹਾਡੀ ਨਾ ਛਾਈਆਂ ਦੇ ਫੱਟੇ ਚੱਕ ਦੇਣੇ ਨੇ, ਕਿਉਂਕਿ ਸਰਦੀ ਦੇ ਵਿੱਚ ਤੁਸੀਂ ਲਗਾਉਂਦੇ ਨਹੀਂ ਨਾ ਹੈਗੇ facepack ਜ਼ਿਆਦਾ, ਮੂੰਹ ਧੋਣ ਤੋਂ ਹੈ ਨਾ ਤੁਸੀਂ ਕਤਰਾਉਂਦੇ ਹੋ, ਲਗਾਉਣ ਤੋਂ ਵੀ ਕਤਰਾਉਂਦੇ ਵੀ, ਸਾਰੇ ਕਤਰਾਉਂਦੇ ਨੇ ਜੀ, ਠੰਡ ਲੱਗਦੀ ਹੈ, ਠੀਕ ਹੈ। ਮੌਸਮ ਚੇਂਜ ਹੋ ਗਿਆ ਹੈ, ਧੁੱਪਾਂ ਪੈਣੀਆਂ ਸ਼ੁਰੂ ਹੋ ਗਈਆਂ ਨੇ, facial ਸਟਾਰਟ ਕਰ ਦਿਓ। ਡੇਲੀ ਕਰਿਆ ਕਰੋ ਠੰਡੇ ਠੰਡੇ facial, ਦਹੀਂ 'ਚ, ਨਿੰਬੂ 'ਚ ਔਰ ਦੁੱਧ ਵਿੱਚ ਮਿਕਸ ਕਰਕੇ। ਡੇਲੀ ਆਪਾਂ ਤੁਹਾਡੇ ਨਾਲ ਦੋ ਵੀਡੀਓ ਸ਼ੇਅਰ ਕਰਾ ਕਰਾਂਗੇ ਤੇ ਤੁਸੀਂ ਆਪਣੇ ਚਿਹਰੇ ਨੂੰ ਚਮਕਾ ਸਕਦੇ ਹੋ। ਤੇ ਮਸਾਜ ਕਰ ਲੈਣੀ ਹੈ, ਡੇਲੀ ਕਰੋ, ਠੀਕ ਹੋ ਜਾਣਗੇ। ਤੇ ਇੱਦਾਂ ਇੱਦਾਂ ਕਰਕੇ ਕੱਢ ਦਿਆ ਕਰੋ ਜਿੱਦਾਂ ਮੈਂ ਤੁਹਾਨੂੰ ਦੱਸਿਆ। ਤੇ ਲਓ ਜੀ, ਮਸਾਜ ਕਰਦੇ ਹਾਂ ਤੇ ਫਿਰ ਬਾਕੀ ਤੁਹਾਨੂੰ ਮੈਂ ਰਿਜ਼ਲਟ ਦੱਸਦੀ ਹਾਂ। ਹਾਂਜੀ, ਜਿਨ੍ਹਾਂ ਦੇ ਬਲੈਕ ਹੈਡਸ, ਵਾਈਟ ਹੈਡਸ ਨੇ ਨਾ ਨੋਜ਼ ਤੇ, ਇਸ ਚੀਜ਼ ਤੇ ਹੈ ਨਾ, ਛੋਟੇ ਛੋਟੇ ਕਿੱਲ ਨੇ, ਚਾਹੇ ਵਾਈਟ ਚਾਹੇ ਬਲੈਕ, ਤੁਸੀਂ ਇਸ ਤਰੀਕੇ ਨਾਲ ਪਾਣੀ ਗਰਮ ਕਰ ਲੈਣਾ ਹੈ, ਇਸ ਤਰੀਕੇ ਨਾਲ ਭਾਫ ਲੈਣੀ ਹੈ। ਇਸ ਤਰੀਕੇ ਨਾਲ ਭਾਫ ਲੈ ਕੇ ਤੁਸੀਂ ਇੱਕ ਦਿਨ ਛੱਡ ਕੇ, ਚਾਹੇ ਸ਼ਾਮ ਟਾਈਮ ਚਾਹੇ ਸਵੇਰੇ, ਇੱਦਾਂ ਭਾਫ ਲੈਣੀ ਹੈ, ਠੀਕ ਹੈ। ਇੱਥੇ ਜਦੋਂ ਸੌਫਟ ਹੋ ਜਾਣਾ, ਫਿਰ ਤੁਸੀਂ ਇਸ ਤਰੀਕੇ ਨਾਲ ਦਬਾ ਦਬਾ ਕੇ ਮਿੰਟੋ ਮਿੰਟ ਨਿਕਲਣੇ ਸ਼ੁਰੂ ਹੋ ਜਾਂਦੇ ਨੇ। ਇਸ ਤਰੀਕੇ ਨਾਲ ਤੁਸੀਂ ਦਬਾਉਣਾ ਹੈ ਤੇ ਨਿਕਲਣੇ ਸ਼ੁਰੂ ਹੋ ਜਾਣੇ। ਫਿਰ ਤੁਸੀਂ ਕੀ ਕਰਨਾ ਹੈ, ਚਾਹੇ ਤਾਂ ਤੁਸੀਂ ਕੋਲਗੇਟ ਲਗਾ ਕੇ, ਇਸ ਤਰੀਕੇ ਨਾਲ ਕੋਲਗੇਟ ਲਗਾ ਕੇ ਉਹਨੂੰ ਬ੍ਰਸ਼ ਦੇ ਨਾਲ ਇੱਦਾਂ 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 ਰਫ ਕਰਨਾ ਹੈ, ਠੀਕ ਹੈ। ਤੇ ਚਾਹੇ ਅਗਰ ਉਹ ਨਹੀਂ ਤੁਸੀਂ ਕਰ ਸਕਦੇ ਕੋਲਗੇਟ ਤੋਂ, ਕਈ ਵਾਰ ਕਈਆਂ ਨੂੰ ਹੁੰਦਾ ਡਾਊਟ ਜਿਹਾ ਹੁੰਦਾ, ਤੁਸੀਂ ਕੀ ਕਰ ਲੈਣਾ, ਹਨੀ ਲੈ ਲੈਣਾ ਹੈ, ਠੀਕ ਹੈ। ਆ ਦੇਖੋ, ਸ਼ਹਿਦ ਹਨੀ ਲੈ ਲੈਣਾ ਇਸ ਤਰੀਕੇ ਨਾਲ। ਹੱਥ ਤੇ ਮੈਂ ਤਾਂ ਲੈ ਲਿਆ, ਚਾਹੇ ਤੁਸੀਂ ਕੌਲੀ 'ਚ ਪਾ ਕੇ ਲੈ ਸਕਦੇ ਹੋ। ਤੇ ਥੋੜ੍ਹੀ ਜਿਹੀ ਇਹਦੇ ਵਿੱਚ ਪਾਣੀ ਆਪਾਂ ਹਲਦੀ, ਠੀਕ ਹੈ, ਇਸ ਤਰੀਕੇ ਨਾਲ ਹਲਦੀ ਪਾਣੀ ਹੈ। ਤੇ ਇਸ ਤਰੀਕੇ ਨਾਲ ਇਹਦਾ ਬਣਾ ਕੇ ਪੇਸਟ ਤੇ ਤੁਸੀਂ ਆਪਣੇ ਨੋਜ਼ ਤੇ ਅਪਲਾਈ ਕਰਨਾ ਹੈ ਇਸ ਤਰੀਕੇ ਨਾਲ। ਜਿੱਥੇ ਜਿੱਥੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਨੋਜ਼ ਤੇ ਜਿੱਥੇ ਜਿੱਥੇ ਹੈਗੇ ਨੇ, ਇਸ ਤਰੀਕੇ ਨਾਲ ਫਿਰ ਤੁਸੀਂ ਇਹਦੇ ਭਾਫ ਲੈ ਕੇ ਤੇ ਇਹਦੀ ਇੱਦਾਂ ਇੱਦਾਂ ਕੱਢ ਕੇ ਨੋਜ਼ ਨੂੰ, ਚਾਹੇ ਉਹ ਮਿਲ ਜਾਂਦੇ ਅੱਜ ਕੱਲ੍ਹ ਨੋਜ਼ 'ਚ ਨਾ ਕਿੱਲ ਕੱਢਣ ਵਾਲੇ ਛੋਟੇ ਛੋਟੇ ਉਹ ਮਿਲ ਜਾਂਦੇ ਨੇ ਕਿੱਲ ਜੇ, ਲੰਬੇ ਲੰਬੇ ਜੇ ਨੋਜ਼ ਜੇ ਨੋਕਾਂ ਜੇ ਹੁੰਦੀਆਂ ਨੇ, 40-50 ਰੁਪਏ ਦੀ ਮਿਲ ਜਾਂਦੀ ਹੈ ਤੁਹਾਨੂੰ। ਇਸ ਤਰੀਕੇ ਨਾਲ ਤੁਸੀਂ ਇਹਨੂੰ 5 ਤੋਂ 10 ਮਿੰਟ ਤੱਕ ਲਗਾ ਕੇ ਰੱਖਣਾ ਹੈ। ਫਿਰ ਤੁਸੀਂ ਕੀ ਕਰਨਾ ਹੈ, ਉਹੀ ਗੁਨਗੁਨੇ ਪਾਣੀ ਦੇ ਵਿੱਚ ਇਸ ਤਰੀਕੇ ਨਾਲ ਕੋਈ ਵੀ ਤੁਸੀਂ ਰੁਮਾਲ ਡਿਪ ਕਰਕੇ, ਠੀਕ ਹੈ, ਇਸ ਤਰੀਕੇ ਨਾਲ ਰੁਮਾਲ ਡਿਪ ਕਰਕੇ ਫਿਰ ਤੁਸੀਂ ਉਹ ਗੁਨਗੁਨੇ ਪਾਣੀ ਨਾਲ ਇਸ ਤਰੀਕੇ ਨਾਲ ਰੁਮਾਲ ਦੀ ਭਾਫ ਲੈਣੀ, ਇਸ ਤਰ੍ਹਾਂ ਇੱਦਾਂ ਲੈਣੀ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਰੁਮਾਲ ਦੀ ਭਾਫ ਲੈ ਕੇ ਫਿਰ ਤੁਸੀਂ ਹੌਲੀ ਹੌਲੀ ਦਬਾ ਕੇ ਇਸ ਤਰੀਕੇ ਨਾਲ ਇਹਨੂੰ ਕੱਢਣਾ ਹੈ ਔਰ ਫਿਰ ਤੁਸੀਂ ਨੋਜ਼ ਨੂੰ ਬਿਲਕੁਲ ਸਾਫ਼ ਕਰ ਦੇਣਾ ਹੈ। ਜਿਸ ਏਰੀਆ ਤੇ ਅਗਰ ਤੁਹਾਡੇ ਮੂੰਹ ਤੇ ਨੇ, ਚਾਹੇ ਤੁਹਾਡੇ ਮੱਥੇ ਤੇ ਵੀ ਨੇ, ਇਸ ਚੀਜ਼ ਤੇ ਵੀ ਨੇ, ਇਹ ਵਾਲਾ ਤਰੀਕਾ ਤੁਸੀਂ ਬਹੁਤ ਸੌਖਾ ਤਰੀਕਾ ਤੁਸੀਂ ਕਰ ਸਕਦੇ ਹੋ। ਭਾਫ ਲੈ ਕੇ ਇਸ ਤਰੀਕੇ ਨਾਲ ਤੁਸੀਂ ਆਪਣੇ ਕੱਢ ਸਕਦੇ ਹੋ ਨੋਜ਼ ਚੋਂ, ਠੀਕ ਹੈ। ਨੋਜ਼ ਤੁਹਾਡੀ ਬਿਲਕੁਲ ਹੀ ਸਾਫ਼ ਹੋ ਜਾਵੇਗੀ, ਠੀਕ ਹੈ, ਬਿਲਕੁਲ ਨੋਜ਼ ਸਾਫ਼ ਹੋ ਜਾਏਗੀ, ਕਿਸੇ ਵੀ ਪ੍ਰਕਾਰ ਦਾ ਕੋਈ ਵੀ ਕਿੱਲ ਨਹੀਂ ਰਹੇਗਾ, ਕੋਈ ਵੀ ਬਲੈਕ ਹੈਡਸ, ਵਾਈਟ ਹੈਡ, ਬਿਲਕੁਲ ਸਾਰੀ ਸਮੱਸਿਆ ਜਿਹੜੀ ਦੂਰ ਹੋ ਜਾਵੇਗੀ।
ਮੈਂ ਚੰਗੀ ਮਸਾਜ ਕੀਤੀ ਹੈ, ਕਿਉਂਕਿ ਮੈਂ 10 ਮਿੰਟ ਲਗਾਏ ਨੇ, ਕਿਉਂਕਿ ਮੈਂ ਡੇਲੀ ਕਰਦੀ ਰਹਿੰਦੀ ਹਾਂ ਨਾ, ਤੇ ਸਿਰਫ 10 ਮਿੰਟ ਲਗਾ ਕੇ ਤੇ ਆਪਾਂ ਚਿਹਰੇ ਨੂੰ ਬਿਲਕੁਲ ਦੇਖੋ, ਦੇਖੋ ਕਿੰਨਾ ਵਧੀਆ ਲੱਗ ਰਿਹਾ। ਦੇਖੋ, ਦੇਖੋ ਕਿੰਨਾ ਗਲੋ ਆ ਗਿਆ ਚਿਹਰੇ ਤੇ, ਬਹੁਤ ਸਾਫ਼-ਸਾਫ਼ ਚਿਹਰਾ ਹੋ ਗਿਆ ਏ ਤੇ ਬਿਲਕੁਲ ਹੀ ਐਨ ਕਲੀਨ ਹੋ ਗਿਆ ਚਿਹਰਾ, ਸਾਰੀ ਮੈਲ ਜਿਹੜੀ ਨਾ ਸਾਰੀ ਉਤਰ ਗਈ। ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਹੈ, ਠੀਕ ਹੈ। ਡੇਲੀ ਕਰੋ ਤੇ ਚਿਹਰੇ ਨੂੰ ਇਹਨੂੰ ਬਿਲਕੁਲ ਸ਼ੀਸ਼ੇ ਵਾਂਗੂ ਚਮਕਾ ਲਓ, ਠੀਕ ਹੈ। ਬਾਕੀ ਹੁਣ ਦੇਖੋ, ਆਹ ਵਾਲਾ ਜਿਹੜਾ ਬਚ ਗਿਆ, ਸੱਟਣਾ ਨਹੀਂ ਹੈਗਾ ਮੈਂ। ਇਹ ਦੇਖੋ, ਸਿਰਫ ਮੈਂ ਥੋੜਾ ਜਿਹਾ ਬਣਾਇਆ ਸੀਗਾ, ਠੀਕ ਹੈ। ਇਹ ਮੇਰਾ ਕੱਲ ਦਾ ਹਜੇ ਪਿਆ ਹੈ, ਇਹ ਮੈਂ ਰੱਖ ਦੇਣਾ। ਕੱਲ ਨੂੰ ਸਵੇਰੇ ਜਦੋਂ ਮੈਂ ਉੱਠਣਾ ਹੈ, ਫੇਸ ਨੂੰ ਵਾਸ਼ ਕਰਨਾ, ਉਸ ਟਾਈਮ ਆਪਣੇ ਫੇਸ ਦੀ ਪਹਿਲਾਂ ਮੈਂ ਪੂਰੀ ਤਰ੍ਹਾਂ ਮਸਾਜ ਕਰ ਲੈਣੀ ਹੈ। ਉਸ ਤੋਂ ਬਾਅਦ ਤੁਸੀਂ ਮੋਇਸਚਰਾਈਜ਼ਰ ਲਗਾਉਣਾ ਨਹੀਂ ਭੁੱਲਣਾ। facial ਕਰੋ, ਫੇਸ ਵਾਸ਼ ਕਰੋ, ਸਵੇਰੇ ਕਰੋ, ਸ਼ਾਮ ਨੂੰ ਕਰੋ, ਜਦੋਂ ਵੀ ਤੁਸੀਂ ਕਰੋ। ਦਿਨੇ ਤੁਸੀਂ ਸਨਸਕ੍ਰੀਮ ਲਗਾਉਣਾ ਨਹੀਂ ਭੁੱਲਣਾ, ਬੈਸਟ ਕੋਈ ਵੀ ਸਨਸਕ੍ਰੀਮ। ਸਵੇਰੇ ਮੈਂ ਵੀਡੀਓ ਦੱਸੀ ਸੀਗੀ, ਇੱਕ ਲੋਸ਼ਨ ਦੱਸਿਆ ਸੀਗਾ ਉਹਦੇ ਵਿੱਚ ਵੀ, ਤੇ ਇਲੈਕਟ੍ਰੋਨਿਕ ਜਿਹੜਾ ਮੈਂ ਦੱਸਿਆ ਲੋਸ਼ਨ, ਉਹ ਤੁਸੀਂ ਇਸਤੇਮਾਲ ਕਰ ਸਕਦੇ ਹੋ, ਚਾਹੇ ਕੋਈ ਵੀ ਸਨਸਕ੍ਰੀਮ ਸੋਹਣੀ ਜਿਹੀ ਲਿਆ ਕੇ ਤੁਸੀਂ ਇਸਤੇਮਾਲ ਕਰ ਸਕਦੇ ਹੋ, ਚਾਹੇ ਤੁਸੀਂ ਐਲੋਵੇਰਾ ਦੀ ਜੈਲ ਹੀ ਲਗਾ ਸਕਦੇ ਹੋ, ਕਿਉਂਕਿ ਚਿਹਰੇ ਨੂੰ ਲੋ ਕਰਨਾ ਬਹੁਤ ਜ਼ਰੂਰੀ ਹੈ, ਚਿਹਰੇ ਤੇ ਸਨਸਕ੍ਰੀਮ ਲਗਾਉਣੀ ਬਹੁਤ ਜ਼ਰੂਰੀ ਹੈ, ਠੀਕ ਹੈ ਜੀ। ਤਾਂ ਤੁਸੀਂ ਦੇਖ ਸਕਦੇ ਹੋ ਨਾ, ਦੇਖੋ ਚਿਹਰਾ ਦੇਖੋ, ਦੇਖੋ ਕਿੰਨੀ ਪੋਲਿਸ਼ ਵਾਂਗੂ ਹੋ ਗਿਆ, ਜਿਵੇਂ ਪੋਲਿਸ਼ ਹੋ ਜਾਂਦੀ ਹੈ ਨਾ ਚਿਹਰੇ ਦੀ, ਉਦਾਂ ਹੋ ਗਿਆ ਇਹ। ਆ ਦੇਖੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਨਵੇਂ ਆਏ ਹੋ, ਕਿਉਂਕਿ ਆਪਾਂ ਡੇਲੀ ਤੁਹਾਨੂੰ ਵਧੀਆ ਤੋਂ ਵਧੀਆ facial ਦੱਸਿਆ ਕਰਨੇ ਨੇ, ਜਿਹੜੇ ਤੁਸੀਂ ਆਪਣੇ ਕਰਕੇ ਚਿਹਰੇ ਨੂੰ ਚਮਕਾ ਸਕਦੇ ਹੋ। ਹਾਂਜੀ, ਇੱਕ ਹੋਰ ਗੱਲ ਹੈ, ਜਿਹੜੇ ਮੈਂ facial ਦੱਸਾਂਗੀ, ਕਈਆਂ ਨੂੰ ਮਨ ਵਿੱਚ ਡਾਊਟ ਜਿਹਾ ਆਉਂਦਾ ਵੀ ਡੇਲੀ ਕਰੀਏ ਚਿਹਰਾ ਖਰਾਬ ਤਾਂ ਨਹੀਂ ਹੋਣ ਲੱਗਾ, ਚਾਹੇ ਇਹ ਕਰ ਲਿਆ ਉੱਪਰੋਂ ਦੂਸਰਾ ਕਰ ਲਿਆ, ਚਿਹਰਾ ਕੁਛ ਨੁਕਸਾਨ ਤਾਂ ਨਹੀਂ ਹੋਣ ਲੱਗਾ। ਮੈਂ ਡੇਲੀ ਕਰਦੀ ਹਾਂ, ਕੋਈ ਨੁਕਸਾਨ ਨਹੀਂ ਹੈਗਾ, ਜਿੱਦਾਂ ਮਰਜ਼ੀ ਤੁਸੀਂ ਵੀ ਕਰ ਸਕਦੇ ਹੋ। 2-3 ਵਾਰ ਜਿਹੜੇ ਜਿਹੜੇ ਰੈਮਡੀ ਤੁਹਾਨੂੰ ਪਸੰਦ ਲੱਗਦੀ ਹੈ, ਤੁਸੀਂ ਉਹ ਇਸਤੇਮਾਲ ਕਰ ਸਕਦੇ ਹੋ, ਠੀਕ ਹੈ। ਮੈਂ ਕਰਦੀ ਹਾਂ ਨਾ, ਦੇਖੋ ਚਿਹਰੇ ਤੇ ਨਿਖਾਰ ਹੀ ਆਵੇਗਾ, ਕੋਈ ਵੀ ਕਿਸੇ ਵੀ ਪ੍ਰਕਾਰ ਦਾ ਹਾਨੀ ਨਹੀਂ ਹੋਵੇਗੀ, ਠੀਕ ਹੈ। ਫਾਇਦਾ ਹੀ ਹੋਵੇਗਾ, ਨੁਕਸਾਨ ਨਹੀਂ ਹੋਣ ਲੱਗਾ, ਕਿਉਂਕਿ ਇਹ ਨੈਚੁਰਲ ਚੀਜ਼ਾਂ ਨੇ, ਹੋਮਮੇਡ ਚੀਜ਼ਾਂ ਨੇ ਕਿ ਜਿਹੜੀਆਂ ਤੁਹਾਡੇ ਚਿਹਰੇ ਨੂੰ ਇੱਕਦਮ ਵਧੀਆ ਬਣਾ ਕੇ ਰੱਖਦੀਆਂ ਨੇ। ਲਓ ਜੀ, ਆਹ ਦੇਖੋ ਮੇਰੀ ਬੇਟੀ ਦੇ ਕੰਮ, ਇੱਥੇ ਮੇਰੇ ਮਹਿੰਦੀ ਲਗਾਤੀ, ਰਾਤ ਹੱਥਾਂ ਤੇ ਲਗਾ ਰਹੀ ਸੀ। ਦੇਖੋ, ਇਹ ਮੇਰੀ ਬੇਟੀ ਨੇ ਲਗਾਈ ਹੈ ਤੇ ਲਗਾ ਰਹੀ ਸੀ ਮੇਰੇ ਬਿੰਦੀ ਲਾਤੀ। ਲਓ ਜੀ, ਦੇਖੋ ਜੀ, ਹੁਣ ਮੈਂ ਚਿਹਰੇ ਨੂੰ ਵਾਸ਼ ਕਰਕੇ ਫਿਰ ਮੈਂ ਉੱਤੇ ਕੋਈ ਵੀ ਸਨਸਕ੍ਰੀਮ ਲਗਾ ਲਵਾਂਗੀ, ਚਾਹੇ ਮੈਂ ਐਲੋਵੇਰਾ ਲੋਸ਼ਨ ਲਗਾ ਲਵਾਂਗੀ, ਚਾਹੇ ਮੈਂ ਮਤਲਬ ਕਿ ਨਾਰੀਅਲ ਦਾ ਤੇਲ ਲਗਾ ਲਵਾਂਗੀ, ਜਾਂ ਜਿਵੇਂ ਹੁਣ ਗਰਮੀ ਆ ਗਈ ਨਾ, ਧੁੱਪਾਂ ਪੈਂਦੀਆਂ, ਹੁਣ ਮੈਂ ਨਾਰੀਅਲ ਦਾ ਤੇਲ ਨਹੀਂ ਲਗਾਵਾਂਗੀ। ਹੁਣ ਮੈਂ ਵਧੀਆ ਜੀ ਸਨਸਕ੍ਰੀਮ ਜਿਹੜੀ ਕੋਈ ਵੀ ਆਪਣੀ ਤੁਸੀਂ ਲਿਆ ਕੇ, ਲੈਕਮੀ ਦੀ ਲੈ ਆਓ, ਜੋਏ ਦੀ ਲੈ ਆਓ, ਠੀਕ ਹੈ, ਮਾਮਾ ਅਰਥ ਲੈਕਮੀ ਲੈ ਆਓ, ਤੇ ਜਿਹੜੀ ਮਰਜ਼ੀ ਤੁਸੀਂ ਲੈਕਮੀ ਲਿਆ ਕੇ ਤੁਸੀਂ ਉਹ ਕਰੀਮ ਇਸਤੇਮਾਲ ਕਰ ਸਕਦੇ ਹੋ ਆਪਣੀ ਪਸੰਦ ਦੀ, ਜਿਹੜੀ ਵੀ ਤੁਹਾਨੂੰ ਵਧੀਆ ਲੱਗਦੀ, ਠੀਕ ਹੈ।
ਤੇ ਲਓ ਜੀ, ਚਿਹਰਾ ਬਿਲਕੁਲ ਕਲੀਨ ਹੋ ਗਿਆ, ਬਿਲਕੁਲ ਸਾਫ਼ ਹੋ ਗਿਆ ਏ। ਚੈਨਲ ਤੇ ਜਿਹੜੇ ਨਵੇਂ ਆਏ, ਸਬਸਕ੍ਰਾਈਬ ਕਰ ਲਓ, ਬੈਲ ਜ਼ਰੂਰ ਪ੍ਰੈਸ ਕਰੇ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਫਿਰ ਮਿਲਦੇ ਹਾਂ ਜੀ ਨਈ ਵੀਡੀਓ ਨਾਲ। Bye bye.